ਪੀ ਮੈਨੂੰ ਸਮਰ ਕੈਂਪ ਲੱਗਿਆ ਆ ਉਹਦੇ ਵਿੱਚ ਕੀ ਹੈ ਕੀ ਬੱਚਿਆਂ ਨੂੰ ਤੇਲਗੂ ਭਾਸ਼ਾ ਬਾਰੇ ਜਾਣਕਾਰੀ ਦੇਣੀ ਆ ਠੀਕ ਆ ਕਿਉਂਕਿ ਭਾਰਤ ਸਾਡਾ ਵੱਖ-ਵੱਖ ਭਾਸ਼ਾਵਾਂ ਵਾਲਾ ਦੇਸ਼ ਆ ਮੰਨ ਲਓ ਕਾਨੂੰ ਕਾਨੂੰ ਕਿਤੇ ਦੂਜੇ ਸਟੇਟ ਦੇ ਵਿੱਚ ਨੌਕਰੀ ਲਈ ਜਾਣਾ ਪੈਂਦਾ ਤਾਂ ਤੁਹਾਨੂੰ ਇਹਨਾਂ ਭਾਸ਼ਾਵਾਂਵਾਦ ਦਾ ਗਿਆਨ ਹੋਣਾ ਚਾਹੀਦਾ ਤੁਹਾਨੂੰ ਲੋਕਾਂ ਦੀ ਭਾਸ਼ਾ ਸਮਝ ਆ ਜਾ ਕਿ ਤੁਹਾਨੂੰ ਠੀਕ ਆ ਹੁਣ ਇਹਦੇ ਵਿੱਚ ਤੁਹਾਨੂੰ ਜਿਵੇਂ ਆਪਾਂ ਨਮਸਕਾਰ ਬੋਲਦੇ ਆ ਹਨਾ ਮੈਂ ਤੁਹਾਨੂੰ ਦੱਸਿਆ ਕਿ ਤੇਲਗੂ ਵਿੱਚ ਨਮਸਕਾਰ ਨੂੰ ਕੀ ਕਹਿੰਦੇ ਨੇ